Hello guys, welcome back to my another video. So ਤੁਹਾਨੂੰ ਪਤਾ ਹੀ ਆ, ਆਪਣਾ 6-7 ਦਿਨ ਹੋ ਗਏ ਧਰਨਾ ਚੱਲਦੇ ਨੂੰ ਦਿੜਬੇ, ਤੇ ਸਰਕਾਰ ਨੇ ਮੀਟਿੰਗ ਦਿੱਤੀ ਸੀਗੀ 29 ਤਰੀਕ ਦੀ, ਤੇ ਅੱਜ ਪਟਿਆਲੇ ਮੀਟਿੰਗ ਆ। ਪਟਿਆਲੇ ਵੀ 2 ਦਿਨ ਹੋ ਗਏ ਧਰਨਾ ਚੱਲਦੇ ਨੂੰ, ਤੇ ਅੱਜ ਚੱਲਦੇ ਆਂ ਪਟਿਆਲੇ ਨੂੰ, ਦੇਖਦੇ ਆਂ ਅੱਜ ਕੀ ਕਹਿੰਦੀ ਆ ਸਰਕਾਰ। ਹਾਂਜੀ, ਆਪਣੇ ਟੀਮਮੇਟ ਪਹੁੰਚ ਗਏ ਸੀਗੇ ਤੇ ਰਸਤੇ 'ਚ ਖੜੇ ਆ, ਮੁੰਡਾ ਹੋਰ ਆਉਂਦਾ ਤੇ ਚੱਲਦੇ ਆ।
ਵੱਡੇ ਵੱਡੇ ਬੈਨਰਾਂ ਦੇ ਉੱਤੇ ਬਈ ਇੰਨੀਆਂ ਨੌਕਰੀਆਂ ਦੇਤੀਆਂ ਤੇ ਇੰਨਾ ਕੁਛ ਕਰਤਾ, ਤੇ ਸਾਡੇ ਵਾਸਤੇ ਤਾਂ ਹਲੇ ਤੱਕ ਕਾਂਗਰਸ ਦਾ ਜਦੋਂ ਪਿੱਟ ਸਿਆਪਾ ਕੀਤਾ, ਆਪ ਹੀ ਕੋਠੀ ਦਾ ਘਿਰਾਓ ਕੀਤਾ, ਤੇ ਸਾਥੀਓ ਜਿਹੜੀ ਆਪਣੀ ਉਹਦਾ ਛਾਂਟੀਆਂ ਕੀਤੀਆਂ ਜਾਂਦੀਆਂ ਸੀ, ਉਹ ਛਾਂਟੀਆਂ ਨੂੰ ਪ੍ਰਧਾਨ ਸੁਖਚੈਨ ਸਿੰਘ ਜੀ, ਜਿਨ੍ਹਾਂ ਨੇ ਧਰਨਾ ਗੱਲਬਾਤ ਰੱਖੀ। ਹੁਣ ਉਸ ਤੋਂ ਅਗਲੇ ਬੁਲਾਰੇ ਵਿਜੇ ਦੇਵ ਜੀ, ਪੀਐਸਯੂ ਦੇ ਪ੍ਰਧਾਨ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ। ਉਸ ਤੋਂ ਬਾਅਦ ਜਿਹੜੇ ਡਿਵੀਜ਼ਨ ਪਾਤੜਾਂ ਤੋਂ ਪ੍ਰਧਾਨ ਬੂਟਾ ਤਿਆਰ ਹੈ, ਡਿਵੀਜ਼ਨ ਪ੍ਰਧਾਨ ਪਾਤੜਾਂ ਤੋਂ।
ਸਾਥੀਓ, ਆਸ ਕਰਦੇ ਵੀ ਨਾਅਰੇ ਦਾ ਜਵਾਬ ਦੋਵੇਂ ਬਾਹਾਂ ਖੜੀਆਂ ਕਰਕੇ ਦਿਓਗੇ। ਹੱਕਾਂ ਲਈ ਜੋ ਲੜਦੇ ਲੋਕ, ਕਰੋ, ਨੀਤੀ ਰੱਦ ਕਰੋ। ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਦੇ ਸੰਘਰਸ਼ੀਲ ਕਾਮਿਓ, ਅੱਜ ਤੁਸੀਂ ਪਟਿਆਲੇ ਦੇ ਵਿੱਚ ਦੂਜਾ ਦਿਨ ਹੈ। ਇਸ ਤੋਂ ਪਹਿਲਾਂ ਜਿਵੇਂ
ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਲੋਟੂ ਟੋਲਾ ਮੁਰਦਾਬਾਦ।
ਸੀਐਚਬੀ ਕਾਮਾ ਜਿੰਦਾਬਾਦ। ਸੀਐਚਬੀਡਬਲਯੂ ਜਿੰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਪੱਕੇ ਕਰੋ, ਪੱਕੇ ਕਰੋ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਬਿਜਲੀ ਬੋਰਡ ਦੀ ਮੈਨੇਜਮੈਂਟ ਕਰਦੀ ਕੀ? ਬਿਜਲੀ ਬੋਰਡ ਦੀ ਮੈਨੇਜਮੈਂਟ ਕਰਦੀ ਕੀ? ਹੇਰਾ ਫੇਰੀ ਨਹੀਂ ਚਲੇਗੀ।
ਟੁੱਕੀ ਟੁੱਕੀ ਚੱਕ।
ਸਾਡਾ ਏਕਾ ਜਿੰਦਾਬਾਦ। ਸਾਡੇ ਪਰਿਵਾਰਾਂ ਦਾ ਏਕਾ ਜਿੰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ। ਸੀਐਚਬੀ ਕਾਮੇ ਪੱਕੇ।